ਇਹ ਵੀਡੀਓ ਦੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਿਆਣਿਆਂ ਦਾ ਕਹਿਣਾ ਹੈ, ਇੱਕ ਰੁੱਖ ਤੇ 100 ਸੁੱਖ। ਅੱਜ ਅਸੀਂ ਜਾ ਰਹੇ ਹਾਂ ਆਪਣੇ ਖੇਤਾਂ ਵਿੱਚ ਜੀ। ਖੇਤਾਂ ਵਿੱਚ ਜਾਣ ਦਾ ਸਾਡਾ ਕਾਰਨ ਇਹ ਹੈ ਵੀ ਅਸੀਂ ਲਾਣ ਜਾ ਰਹੇ ਹਾਂ ਬੂਟੇ, ਕਿਉਂਕਿ ਸਾਵਣ ਦਾ ਮਹੀਨਾ ਹੈ। ਸਾਵਣ ਦੇ ਮਹੀਨੇ ਵਿੱਚ ਲਾਏ ਹੋਏ ਦਰਖਤ ਜਾਂ ਲਾਏ ਹੋਏ ਪੌਦੇ ਜ਼ਰੂਰ ਵਧਦੇ ਫੁੱਲਦੇ ਹਨ, ਸੁੱਕਦੇ ਨਹੀਂ ਹਨ। ਇਹ ਵੀਡੀਓ ਬਣਾਉਣ ਦਾ ਇੱਕੋ ਹੀ ਇੱਕ ਕਾਰਨ ਹੈ ਵੀ ਸਾਡੇ ਵੱਲ ਦੇਖ ਕੇ ਹੋਰ ਵੀ ਕੋਈ ਪੌਦੇ ਲਾਵੇ ਜਾਂ ਦਰਖਤ ਲਾਵੇ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਹਾਰਾਜ ਕਹਿੰਦੇ, ਪਵਨ ਭਾਵ ਹਵਾ ਨੂੰ ਗੁਰੂ ਸਮਾਨ ਸਮਝੀਂ, ਪਾਣੀ ਨੂੰ ਆਪਣੇ ਪਿਤਾ ਸਮਾਨ ਅਤੇ ਧਰਤੀ ਨੂੰ ਆਪਣੀ ਮਾਂ ਸਮਾਨ ਸਮਝੀਂ। ਪਰ ਜਦੋਂ ਅੱਜ ਆਪਾਂ ਸਮਾਜ ਵਿੱਚ ਵੇਖਦੇ ਹਾਂ, ਸਾਡੀ ਹਵਾ ਵੀ ਦੂਸ਼ਿਤ ਹੋ ਗਈ, ਪਾਣੀ ਵੀ ਦੂਸ਼ਿਤ ਹੋ ਗਿਆ। ਹਵਾ, ਪਾਣੀ ਤੇ ਧਰਤੀ ਨੂੰ ਇੱਕੋ ਇੱਕ ਚੀਜ਼ ਨਾਲ ਬਚਾਇਆ ਜਾ ਸਕਦਾ ਹੈ। ਕਾਹਦੇ ਨਾਲ? ਰੁੱਖ ਦੇ ਨਾਲ। ਜਿੰਨੇ ਆਪਾਂ ਵੱਧ ਤੋਂ ਵੱਧ ਰੁੱਖ ਲਾਵਾਂਗੇ, ਉਨਾ ਸਾਡਾ ਵਾਤਾਵਰਨ ਵਧੀਆ ਹੋਏਗਾ। ਨਹੀਂ ਤਾਂ ਆਪਣੇ ਪੰਜਾਬ ਦਾ ਮੌਸਮ ਵੇਖੋ, ਇਹਨਾਂ ਦਿਨਾਂ ਵਿੱਚ ਕਿੰਨੀ ਗਰਮੀ ਪੈ ਰਹੀ ਆ। ਜਿਹੜੇ ਦਿਨ ਨਿਕਲ ਕੇ ਗਏ ਆ, ਤਕਰੀਬਨ 50 ਡਿਗਰੀ ਤੱਕ ਟੈਂਪਰੇਚਰ ਚਲੇ ਗਿਆ। ਇਹ ਟੈਂਪਰੇਚਰ ਨੂੰ ਅਸੀਂ ਠੀਕ ਕਰ ਸਕਦੇ ਹਾਂ। ਵੱਧ ਤੋਂ ਵੱਧ ਰੁੱਖ ਲਾਈਏ, ਜ਼ਿੰਦਗੀ ਵਿੱਚ ਪ੍ਰਣ ਕਰੀਏ, ਘੱਟੋ ਘੱਟ ਆਪਾਂ ਆਪਣੀ ਜ਼ਿੰਦਗੀ ਵਿੱਚ ਪੰਜ ਰੁੱਖ ਜ਼ਰੂਰ ਲਾਈਏ। ਇਕੱਲੇ ਰੁੱਖ ਲਗਾਉਣੇ ਹੀ ਨਹੀਂ, ਉਹਨਾਂ ਰੁੱਖਾਂ ਨੂੰ ਪਾਲਣਾ ਵੀ ਹੈ। ਜਿਵੇਂ ਅਸੀਂ ਆਪਣੇ ਪੁੱਤਰਾਂ ਧੀਆਂ ਨੂੰ ਪਾਲਦੇ ਹਾਂ, ਰੁੱਖਾਂ ਨੂੰ ਵੀ ਪਾਲੀਏ। ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਆਪਣੇ ਘਰ ਵਿੱਚ ਜਾਂ ਖੇਤਾਂ ਵਿੱਚ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ, ਉੱਥੇ ਰੁੱਖ ਸੰਗਤ ਜੀ ਜ਼ਰੂਰ ਲਾਉਣੇ ਚਾਹੀਦੇ ਆ। ਜੇ ਆਪਾਂ ਰੁੱਖ ਲਾਵਾਂਗੇ ਤੇ ਰੁੱਖਾਂ ਦੇ ਨਾਲ ਹੀ ਸਾਡੀ ਜ਼ਿੰਦਗੀ ਆ। ਰੁੱਖ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਆ। ਰੁੱਖਾਂ ਤੋਂ ਬਿਨਾਂ ਜੀਵਨ ਸੰਭਵ ਨਹੀਂ ਆ। ਇਹ ਸਾਡੀ ਜੀਵਨ ਦਾ ਇੱਕ ਅਨਮੋਲ ਧਨ ਹੈ। ਇਹ ਕੁਦਰਤ ਵੱਲੋਂ ਮਿਲਿਆ ਸਾਨੂੰ ਸੰਗਤ ਜੀ ਤੋਹਫ਼ਾ ਆ। ਸਾਡੇ ਜੀਵਨ ਵਿੱਚ ਰੁੱਖ ਦਾ ਬਹੁਤ ਵੱਡਾ ਮਹੱਤਵ ਆ। ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਪੱਖ ਰੁੱਖਾਂ ਤੇ ਹੀ ਨਿਰਭਰ ਕਰਦੇ ਆ। ਇਹਨਾਂ ਤੋਂ ਮਨੁੱਖਾਂ ਦੀਆਂ ਲੋੜਾਂ ਬਹੁਤ ਪੂਰੀਆਂ ਹੁੰਦੀਆਂ। ਮਨੁੱਖ ਦੀ ਮੁੱਢਲੀ ਲੋੜ ਹੁੰਦੀ ਆ ਜੀ ਕੁੱਲੀ, ਗੁੱਲੀ ਤੇ ਜੁੱਲੀ। ਰੁੱਖ ਸਾਡੀਆਂ ਇਹਨਾਂ ਤਿੰਨੇ ਲੋੜਾਂ ਦੀ ਪੂਰਤੀ ਕਰਦੇ ਆ। ਅੱਜ ਆਪਾਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਵੇਖੀਏ ਵੀ ਕਿਵੇਂ ਵਾਤਾਵਰਨ ਦੂਸ਼ਿਤ ਹੋ ਗਿਆ, ਪਾਣੀ ਦਾ ਪੱਧਰ ਦਿਨੋਂ ਦਿਨ ਹੇਠਾਂ ਜਾ ਰਿਹਾ। ਤੁਸੀਂ ਵੀ ਖਬਰਾਂ ਵਿੱਚ ਸੁਣਿਆ ਹੋਣਾ, ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਹੈ ਜਿੱਥੇ ਪੂਰੇ ਪਿੰਡ ਵਿੱਚ ਪਾਣੀ ਹੇਠੋਂ ਖਤਮ ਹੋ ਗਿਆ। ਸੋਚ ਕੇ ਵੇਖੋ, ਜੇ ਪਾਣੀ ਖਤਮ ਹੋ ਗਿਆ ਤਾਂ ਆਪਾਂ ਜੀਵਾਂਗੇ ਕਿਵੇਂ? ਕਿਉਂਕਿ ਪਾਣੀ ਦੇ ਨਾਲ ਹੀ ਜ਼ਿੰਦਗੀ ਆ, ਰੁੱਖਾਂ ਦੇ ਨਾਲ ਵਾਤਾਵਰਨ ਵਧੀਆ ਬਣੇਗਾ। ਆਹ ਤੁਸੀਂ ਵੇਖੋ ਗੁਰਦੁਆਰਾ ਸਾਹਿਬ ਕਿੰਨੇ ਸੋਹਣੇ ਸੋਹਣੇ ਰੁੱਖ ਲਾਏ ਹੋਏ ਆ, ਕਿੰਨਾ ਸੋਹਣਾ ਵਾਤਾਵਰਨ ਹੈ। ਇਸ ਕਰਕੇ ਸੰਗਤ ਜੀ, ਆਪਾਂ ਆਪਣੇ ਆਲੇ ਦੁਆਲੇ ਦਾ ਵਾਤਾਵਰਨ ਵਧੀਆ ਬਣਾਈਏ। ਇਕੱਲੇ ਨਾਅਰੇ ਨਾ ਲਾਈਏ ਵੀ ਰੁੱਖ ਲਗਾਓ, ਰੁੱਖ ਬਚਾਓ, ਇੱਕ ਰੁੱਖ ਲਾਓ 100 ਸੁੱਖ ਪਾਓ। ਇਹ ਇਕੱਲੇ ਨਾਅਰੇ ਨਾ ਲਾਈਏ, ਆਪਾਂ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਰੁੱਖ ਤਾਂ ਜ਼ਰੂਰ ਲਾਓ। ਜਿੱਦਣ ਤੁਹਾਡਾ ਜਨਮ ਦਿਨ ਹੁੰਦਾ, ਇੱਕ ਰੁੱਖ ਲਾਓ ਤੇ ਉਹ ਰੁੱਖ ਨੂੰ ਪਾਲੋ ਜ਼ਰੂਰ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਹਵਾ ਤੇ ਵਧੀਆ ਪਾਣੀ ਮਿਲ ਸਕੇ। ਇਹ ਸੀ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।